ਅੱਜ ਅਸੀਂ ਬਣਾਵਾਂਗੇ ਲੌਕੀ ਦਾ ਬਹੁਤ ਹੀ ਟੇਸਟੀ ਵਾਲਾ ਹਲਵੇ ਦੀ ਰੈਸਪੀ, ਜੋ ਕਿ ਬਹੁਤ ਹੀ ਹੈਲਦੀ ਹੈ ਤੇ ਫਟਾਫਟ ਸਿਰਫ 5 ਮਿੰਟ ਵਿੱਚ ਹੀ ਜੋ ਲੌਕੀ ਦਾ ਹਲਵਾ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਜ਼ਿਆਦਾ ਇੰਗਰੀਡੀਐਂਟਸ ਦੀ ਲੋੜ ਨਹੀਂ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਬਣਾਵਾਂਗੇ, ਪਰ ਬਹੁਤ ਹੀ ਰਿਚ ਰੈਸਪੀ ਹੈ ਤੇ ਗਾਜਰ ਦੇ ਗਜਰੇਲੇ ਤੋਂ ਵੀ ਸਵਾਦ ਹੈ ਜੋ ਰੈਸਪੀ ਹੈ। ਤੁਸੀਂ ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ। ਤੁਸੀਂ ਇਸ ਨੂੰ ਐਜ਼ ਅ ਖੀਰ ਵੀ ਸਰਵ ਕਰ ਸਕਦੇ ਹੋ ਜਾਂ ਗਰਮੀਆਂ ਵਿੱਚ ਇਹਦੀ ਆਈਸਕ੍ਰੀਮ ਵੀ ਬਣਾ ਕੇ ਦੇ ਸਕਦੇ ਹੋ ਥੋੜਾ ਬਲੈਂਡ ਕਰਕੇ, ਜਾਂ ਤੁਸੀਂ ਇਹਦੀ ਬਰਫੀ ਬਣਾ ਕੇ ਫਿਰ ਵੀ ਇਹਨੂੰ ਸੈੱਟ ਕਰਕੇ ਸਰਵ ਕਰ ਸਕਦੇ ਹੋ। ਬਹੁਤ ਟੇਸਟੀ ਰੈਸਪੀ, ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਜੋੜਾ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੇਰੀ ਆਉਣ ਵਾਲੀ ਸਾਰੀ ਵੀਡੀਓਜ਼ ਨੂੰ ਤੁਸੀਂ ਦੇਖ ਸਕੋ।
ਲੌਕੀ ਦਾ ਹਲਵਾ ਬਣਾਉਣ ਦੀ ਰੈਸਪੀ ਅਸੀਂ ਸ਼ੁਰੂ ਕਰਦੇ ਹਾਂ ਔਰ ਲੌਕੀ ਦਾ ਹਲਵਾ ਬਣਾਉਣ ਲਈ ਸਭ ਤੋਂ ਪਹਿਲੇ ਮੈਂ ਇੱਕ ਲੌਕੀ ਲਈ ਹੈ। ਤੁਸੀਂ ਇਹਦੀ ਜਗ੍ਹਾ ਜੋ ਗੋਲ ਵਾਲੇ ਕੱਦੂ ਹੁੰਦੇ ਆ ਨਾ, ਘੀਆ ਕੱਦੂ, ਉਹ ਵੀ ਯੂਜ਼ ਕਰ ਸਕਦੇ ਹੋ, ਉਹਦੇ ਨਾਲ ਵੀ ਸੇਮ ਉਹੀ ਵਾਲਾ ਟੇਸਟ ਆਏਗਾ। ਤੇ ਹੁਣ ਜੋ ਲੌਕੀ ਲਈ ਹੈ ਨਾ, ਉਹਨੂੰ ਸਭ ਤੋਂ ਪਹਿਲਾਂ ਮੈਂ ਉਹਦੇ ਜੋ ਸਿਰੇ ਨੇ ਨਾ ਅੱਗੇ ਤੇ ਪਿੱਛੇ, ਉਹਨਾਂ ਨੂੰ ਚੰਗੀ ਤਰ੍ਹਾਂ ਦੇ ਆਪਾਂ ਪਹਿਲੇ ਉਤਾਰ ਲੈਣਾ ਹੈ। ਉਸ ਤੋਂ ਬਾਅਦ ਪੀਲਰ ਦੇ ਨਾਲ ਆਪਾਂ ਜੋ ਸਾਡੀ ਲੌਕੀ ਹੈ ਉਹਨੂੰ ਛਿੱਲ ਲੈਣਾ। ਤੁਸੀਂ ਚਾਹੋ ਤੇ ਅਗਰ ਪੀਲਰ ਨਾਲ ਨਹੀਂ ਤੇ ਚਾਕੂ ਨਾਲ ਵੀ ਇਹਦਾ ਛਿਲਕਾ ਆਸਾਨੀ ਨਾਲ ਉਤਾਰ ਸਕਦੇ ਹੋ। ਤੇ ਮੈਂ ਪੀਲਰ ਦੇ ਨਾਲ ਉਤਾਰ ਰਹੀ ਹਾਂ ਤੇ ਬਹੁਤ ਚੰਗੀ ਤਰ੍ਹਾਂ ਆਪਾਂ ਸਾਰਾ ਛਿਲਕਾ ਉਤਾਰ ਲੈਣਾ ਹੈ। ਤੇ ਲੌਕੀ ਬਿਲਕੁਲ ਫਰੈਸ਼ ਲੈਣੀ ਹੈ ਤੇ ਅਗਰ ਵਿੱਚ ਉਹਦੇ ਬੀਜ ਹੋਣ ਤਾਂ ਤੁਸੀਂ ਉਹਦੇ ਵਿੱਚੋਂ ਬੀਜ ਹੈ ਨਾ ਪਹਿਲੇ ਨਿਕਾਲ ਲੈਣੇ, ਇਹਨੂੰ ਆਪਾਂ ਛਿੱਲ ਕੇ ਨਾ ਫਿਰ ਕੱਟ ਲਵਾਂਗੇ। ਤੇ ਉਸ ਤੋਂ ਬਾਅਦ ਇਹਨੂੰ ਨਾ ਜੇ ਅਗਰ ਸੀਡਸ ਹੈਗੇ ਆ ਤੇ ਨਿਕਾਲ ਲੈਣੇ ਆ, ਨਹੀਂ ਤਾਂ ਲੌਕੀ ਦੇ ਵਿੱਚ ਮੋਸਟਲੀ ਨਹੀਂ ਹੁੰਦੇ ਆ ਸੀਡਸ। ਤੇ ਆਪਾਂ ਜਿਹੜੀ ਸਾਰੀ ਲੌਕੀ ਹੈ ਨਾ, ਹੁਣ ਮੈਂ ਇਸੇ ਤਰ੍ਹਾਂ ਹੀ ਸਾਰੀ ਨੂੰ ਛਿੱਲ ਲਵਾਂਗੀ ਬਹੁਤ ਚੰਗੀ ਤਰ੍ਹਾਂ ਦੇ। ਤੇ ਛਿੱਲਣ ਤੋਂ ਬਾਅਦ ਆਪਾਂ ਜਦੋਂ ਸਾਰੀ ਲੌਕੀ ਨੂੰ ਛਿੱਲ ਲਵਾਂਗੇ ਨਾ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਧੋਵਾਂਗੇ। ਹੁਣ ਜਦ ਲਾਸਟ ਵਾਲਾ ਸਿਰਾ ਹੈ ਨਾ, ਉਹਨੂੰ ਵੀ ਉਤਾਰ ਲੈਂਦੀ ਹਾਂ। ਸਾਰੀ ਲੌਕੀ ਨੂੰ ਛਿੱਲ ਲਿਆ ਨਾ, ਛਿੱਲਣ ਤੋਂ ਬਾਅਦ ਫਿਰ ਮੈਂ ਇੱਕ ਵਾਰ ਚੰਗੀ ਤਰ੍ਹਾਂ ਜਿਹੜੀ ਸਾਡੀ ਲੌਕੀ ਹੈ ਨਾ, ਇਹਨੂੰ ਵਾਸ਼ ਕਰ ਲੈਣਾ ਸਾਫ਼ ਪਾਣੀ ਦੇ। ਤੇ ਸਾਫ਼ ਕਰਨ ਤੋਂ ਬਾਅਦ ਇਹਨੂੰ ਆਪਾਂ ਕੱਦੂਕਸ ਕਰਾਂਗੇ। ਤੇ ਇਹਦੇ ਲਈ ਮੈਂ ਗ੍ਰੇਟਰ ਲਿਆ ਨਾ ਜਿਹੜਾ, ਉਹ ਵੱਡੇ ਵਾਲਾ ਸਾਈਡ ਤੋਂ ਨਹੀਂ ਅਸੀਂ ਕਰਨਾ, ਮੀਡੀਅਮ ਸਾਈਜ਼ ਹੈ ਨਾ ਜੋ, ਉਹ ਕਰਨਾ, ਜਿਸ ਤੋਂ ਅਸੀਂ ਗਾਜਰ ਕਰਦੇ ਹਾਂ ਜਾਂ ਮੂਲੀ ਕਰਦੇ ਹਾਂ ਨਾ ਪਰੌਂਠਾ ਬਣਾਉਣ ਲਈ ਜਾਂ ਆਪਾਂ ਗਾਜਰ ਦਾ ਹਲਵਾ ਬਣਾਉਣ ਲਈ, ਉਹ ਵਾਲਾ ਅਸੀਂ ਉਹਦੇ ਤੋਂ ਗ੍ਰੇਟ ਕਰਾਂਗੇ। ਤੇ ਇਹਦੇ ਉੱਤੇ ਅਸੀਂ ਐਲਵੇ ਸਾਈਜ਼ ਦੇ ਉੱਤੇ ਅਸੀਂ ਗ੍ਰੇਟ ਕਰ ਲਵਾਂਗੇ, ਬਿਲਕੁਲ ਬਰੀਕ ਵੀ ਨਹੀਂ ਕਰਨਾ ਤੇ ਮੋਟੇ ਵਾਲੇ ਉੱਤੇ ਵੀ ਨਹੀਂ ਕਰਨਾ। ਤੇ ਮੈਂ ਹੁਣ ਜੋ ਸਾਡੇ ਲੌਕੀ ਲਈ ਹੈ, ਮੈਂ ਉਹਦੇ ਤੋਂ ਆਪਾਂ ਇਹਨੂੰ ਪਹਿਲੇ ਗ੍ਰੇਟ ਕਰ ਲੈਂਦੇ ਹਾਂ। ਮੈਂ ਇੱਕ ਲੌਕੀ ਲਈ ਹੈ, ਤੁਸੀਂ ਅਗਰ ਵੱਧ ਕੁਆਂਟਿਟੀ 'ਚ ਬਣਾਉਣਾ ਹੈ ਨਾ ਤੇ ਦੋ ਲੌਕੀ ਜਾਂ ਉਸ ਤੋਂ ਵੱਧ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਲੌਕੀ ਨੂੰ ਚੰਗੀ ਤਰ੍ਹਾਂ ਤੇ ਤੁਸੀਂ ਦੇਖ ਸਕਦੇ ਹੋ ਗ੍ਰੇਟ ਕਰ ਲਿਆ। ਸਾਡੀ ਸਾਰੀ ਜੋ ਲੌਕੀ ਹੈ ਉਹਨੂੰ ਆਪਾਂ ਗ੍ਰੇਟ ਕਰਕੇ ਰੱਖ ਲਵਾਂਗੇ ਇੱਕ ਸਾਈਡ ਦੇ ਉੱਤੇ।
ਇਸ ਤਰ੍ਹਾਂ ਜੋ ਆਪਾਂ ਹਲਵਾ ਬਣਾਵਾਂਗੇ ਨਾ ਲੌਕੀ ਦਾ, ਬਹੁਤ ਹੀ ਜ਼ਿਆਦਾ ਹੈਲਦੀ ਹੈ ਤੇ ਤੁਸੀਂ ਬੱਚਿਆਂ ਨੂੰ ਵੀ ਦੇ ਸਕਦੇ ਹੋ ਤੇ ਸਾਰੇ ਖਾ ਸਕਦੇ। ਬਹੁਤ ਟੇਸਟੀ ਬਣਦਾ ਹੈ। ਗਾਜਰ ਦੇ ਜੋ ਅਸੀਂ ਗਜਰੇਲਾ ਜਾਂ ਹਲਵਾ ਬਣਾਉਂਦੇ ਨਾ, ਉਹਦੇ ਨਾਲ ਵੀ ਬਹੁਤ ਜ਼ਿਆਦਾ ਟੇਸਟੀ ਬਣਦਾ ਔਰ ਬਹੁਤ ਜਲਦੀ ਬਣ ਜਾਂਦਾ। ਉਹਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ ਨਾ, ਇਹ ਬਹੁਤ ਜਲਦੀ ਬਣ ਜਾਂਦਾ ਹੈ। ਤੇ ਅਸੀਂ ਜੋ ਸਾਰੀ ਸਾਡੀ ਲੌਕੀ ਹੈ ਨਾ, ਉਹਨੂੰ ਘੀਆ ਕਸ ਕਰਕੇ ਇਸ ਤਰ੍ਹਾਂ ਰੱਖ ਲਿਆ ਹੈ। ਹੁਣ ਆਪਾਂ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤੇ ਇਹਨੂੰ ਬਣਾਉਣ ਦੇ ਲਈ ਨਾ ਮੈਂ ਇੱਕ ਇਸ ਤਰ੍ਹਾਂ ਦਾ ਪੈਨ ਲਿਆ, ਸੌਸ ਪੈਨ, ਤੇ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ 2 ਵੱਡੇ ਚਮਚ ਭਰ ਕੇ ਮੈਂ ਦੇਸੀ ਘੀ ਦੇ ਲਏ ਨੇ। ਤੁਸੀਂ ਕੋਈ ਵਾਲਾ ਵੀ ਘੀ ਯੂਜ਼ ਕਰ ਸਕਦੇ ਹੋ। 2 ਵੱਡੇ ਚਮਚ ਆਪਾਂ ਘੀ ਜਦੋਂ ਹੀ ਗਰਮ ਹੋ ਜਾਏਗਾ ਨਾ ਹਲਕਾ ਜਿਹਾ, ਤੇ ਆਪਾਂ ਜੋ ਗ੍ਰੇਟ ਕੀਤੀ ਹੋਈ ਆਪਣੀ ਕੱਦੂਕਸ ਕੀਤੀ ਹੋਈ ਲੌਕੀ ਹੈ, ਉਹ ਸਾਰੀ ਇਹਦੇ ਵਿੱਚ ਪਾ ਦੇਣੀ ਹੈਗੀ ਹੈ। ਤੇ ਥੋੜ੍ਹਾ ਜਿਹਾ ਇਹਨੂੰ 1 ਜਾਂ 2 ਮਿੰਟ ਲਈ ਭੁੰਨਣਾ ਹੈ। ਇੱਦਾਂ ਜੋ ਹਲਵਾ ਬਹੁਤ ਵਧੀਆ ਬਣੇਗਾ, ਬਹੁਤ ਅੱਛਾ ਟੈਕਸਚਰ ਆਏਗਾ ਘਿਓ ਪਾਉਣ ਦੇ ਨਾਲ। ਤੇ ਘਿਓ ਪਾ ਕੇ ਆਪਾਂ ਇਹਨੂੰ ਥੋੜ੍ਹੀ ਦੇਰ ਚਲਾ ਲੈਂਦੇ ਹਾਂ। ਤੇਜ਼ ਆਂਚ ਦੇ ਉੱਤੇ ਮੈਂ ਥੋੜ੍ਹਾ ਜਿਹਾ ਹਾਈ ਫਲੇਮ ਦੇ ਉੱਤੇ ਭੁੰਨ ਲਵਾਂਗੀ। ਬਸ ਜ਼ਿਆਦਾ ਨਹੀਂ ਭੁੰਨਣਾ, ਹਲਕਾ ਜਿਹਾ ਆਪਾਂ ਇਹਨੂੰ ਭੁੰਨਣਾ ਹੈ, ਸਿਰਫ 1 ਜਾਂ 2 ਮਿੰਟ। ਘਿਓ ਦੇ ਵਿੱਚ ਭੁੱਜ ਗਈ ਆਪਣੀ ਲੌਕੀ। ਹੁਣ ਆਪਾਂ ਨਾਲ ਹੀ ਉਸੇ ਟਾਈਮ ਇਹਦੇ ਵਿੱਚ ਆਪਾਂ ਦੁੱਧ ਪਾ ਦੇਣਾ। ਮੈਂ ਸਿਰਫ ਇੱਕ ਗਲਾਸ ਹੀ ਦੁੱਧ ਲਿਆ ਹੈ, ਤੇ ਤੁਸੀਂ ਵੱਧ ਵੀ ਪਾ ਸਕਦੇ ਹੋ, ਪਰ ਇੱਕ ਗਲਾਸ ਦੇ ਵਿੱਚ ਹੀ ਬਹੁਤ ਵਧੀਆ ਬਣ ਜਾਏਗੀ। ਤੇ ਆਪਾਂ ਇੱਕ ਗਲਾਸ ਦੁੱਧ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਦੇ ਰਿੰਨ ਲਵਾਂਗੇ, ਜਿਸ ਤਰ੍ਹਾਂ ਕਿ ਆਪਾਂ ਗਜਰੇਲਾ ਬਣਾਉਂਦੇ ਆ ਨਾ ਦੁੱਧ ਪਾ ਕੇ, ਉਸੇ ਤਰ੍ਹਾਂ ਹੀ। ਤੇ ਆਪਾਂ ਲੌਕੀ ਨੂੰ ਥੋੜ੍ਹੀ ਦੇਰ ਲਈ ਰੱਖ ਦਿੰਦੇ ਹਾਂ ਕਿ ਇਹਨੂੰ ਉਬਾਲ ਆ ਜੇ ਤੇ ਥੋੜ੍ਹੀ ਜਿਹੀ ਰਿੱਝ ਜਾਏ। ਤੇ ਸਾਡੀ ਜੋ ਲੌਕੀ ਵਿੱਚ ਦੁੱਧ ਪਾਇਆ ਸੀ, ਉਹਨੂੰ ਦੇਖ ਸਕਦੇ ਹੋ ਉਬਾਲ ਆ ਰਿਹਾ, ਤੇ ਇਹਨੂੰ ਆਪਾਂ ਥੋੜ੍ਹੀ ਦੇਰ ਇਹਦੇ ਲਈ ਵਿੱਚ ਰਿੰਨਣਾ ਹੈ। ਬਹੁਤ ਜਲਦੀ ਬਣ ਜਾਣੀ ਹੈਗੀ ਹੈ। ਤੇ ਦੇਖ ਸਕਦੇ ਹੋ ਸਿਰਫ 2 ਮਿੰਟ ਦੇ ਵਿੱਚ ਜਿਹੜੇ ਕਾਫੀ ਦੁੱਧ ਰਿਡਿਊਸ ਹੋ ਗਿਆ ਹੈ। ਹਾਈ ਫਲੇਮ ਦੇ ਉੱਤੇ ਰੱਖਿਆ ਇਹਨੂੰ ਮੈਂ, ਤੇ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਇਸੇ ਤਰ੍ਹਾਂ ਹੀ ਰਿੱਝਣ ਦੇਵਾਂਗੇ, ਕਿਉਂਕਿ ਆਪਾਂ ਹਲਵਾ ਬਣਾ ਰਹੇ ਹਾਂ ਨਾ, ਤੇ ਆਪਾਂ ਬਿਲਕੁਲ ਇਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਹੈਗਾ। ਆਪਾਂ ਇਹਦੇ ਵਿੱਚ ਕੋਈ ਵੀ ਮਾਵਾ ਬਿਲਕੁਲ ਨਹੀਂ ਯੂਜ਼ ਕਰ ਰਹੇ ਹੈਗੇ, ਸਿਰਫ ਦੁੱਧ ਪਾ ਕੇ ਇਹਨੂੰ ਥੋੜ੍ਹੀ ਦੇਰ ਲਈ ਆਪਾਂ ਰਿੰਨਾਂਗੇ। ਤੇ ਤੁਸੀਂ ਦੇਖ ਸਕਦੇ ਹੋ ਦੁੱਧ ਚੰਗੀ ਤਰ੍ਹਾਂ ਰਿੱਝ ਰਿਹਾ। ਹੁਣ ਮੈਂ ਇਹਦੇ ਵਿੱਚ ਸਿਰਫ 2 ਚਮਚ ਵੱਡੇ ਭਰ ਕੇ ਨਾ ਘਰ ਦੀ ਜੋ ਫਰੈਸ਼ ਮਲਾਈ ਦੁੱਧ ਦੇ ਉੱਪਰ ਆਉਂਦੀ, ਸਿਰਫ ਉਹ 2 ਵੱਡੇ ਚਮਚ ਪਾਈ। ਇਹਦੇ ਨਾਲ ਜਦ ਕਿ ਬਹੁਤ ਵਧੀਆ ਲੁੱਕ ਆਏਗੀ, ਬਹੁਤ ਰਿਚ ਬਣੇਗਾ ਸਾਡਾ ਜੋ ਹਲਵਾ ਹੈ। ਬਿਲਕੁਲ ਜਿਸ ਤਰ੍ਹਾਂ ਕਿ ਖੋਇਆ ਪਾਉਂਦੇ ਨਾ, ਉਸੇ ਤਰ੍ਹਾਂ ਹੋ ਜਾਏਗਾ। ਬਹੁਤ ਹੀ ਵਧੀਆ ਵਧੀਆ ਕਰੀਮੀ ਬਣੇਗਾ। ਔਰ ਬਹੁਤ ਥੋੜ੍ਹੀ ਜਿਹੀ ਇੱਕ ਛੋਟਾ ਚਮਚ ਮੈਂ ਇਹਦੇ ਵਿੱਚ ਹਰੀ ਇਲਾਇਚੀ ਪਾਈ ਹੈ। ਮੈਂ ਇਸੇ ਤਰ੍ਹਾਂ ਹੀ ਸੀਡਸ ਪਾ ਦਿੱਤੇ ਨੇ ਸਾਬਤ। ਤੁਸੀਂ ਚਾਹੋ ਤਾਂ ਉਹਦਾ ਪਾਊਡਰ ਬਣਾ ਕੇ ਵੀ ਪਾ ਸਕਦੇ ਹੋ ਅਗਰ ਕੀਤਾ ਹੋਇਆ, ਜਾਂ ਕਰਸ਼ ਕਰਕੇ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਮਿੱਠੇ ਲਈ ਚੀਨੀ ਪਾਵਾਂਗੇ। 3 ਵੱਡੇ ਚਮਚ ਭਰ ਕੇ ਮੈਂ ਇਹਦੇ ਵਿੱਚ ਤਕਰੀਬਨ ਚੀਨੀ ਪਾ ਦਿੱਤੀ ਹੈ। ਤੁਸੀਂ ਇਹਨੂੰ ਸ਼ੂਗਰ ਫਰੀ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਜਿਵੇਂ ਸਾਡਾ ਜੋ ਲੌਕੀ ਦਾ ਹਲਵਾ ਬਣ ਰਿਹਾ ਸੀ ਨਾ, ਆਪਾਂ ਦੁੱਧ ਪਾਇਆ, ਮਲਾਈ ਤੇ ਇਲਾਇਚੀ, ਤੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਚੀਨੀ ਨੂੰ ਸਕਿਪ ਕਰਕੇ ਉਹਦੇ ਵਿੱਚ ਸ਼ੂਗਰ ਫਰੀ ਜੋ ਜੋ ਸਟੀਵੀਆ ਦਾ ਪਾਊਡਰ ਹੁੰਦਾ ਹੈ ਨਾ, ਉਹ ਹਲਕਾ ਜਿਹਾ ਪਾ ਕੇ ਤੇ ਸ਼ੂਗਰ ਫਰੀ ਵੀ ਬਣਾ ਸਕਦੇ ਹੋ। ਸ਼ੂਗਰ ਫਰੀ ਦੇ ਪੇਸ਼ੈਂਟ ਵੀ ਇਹਨੂੰ ਆਸਾਨੀ ਨਾਲ ਖਾ ਸਕਦੇ ਨੇ, ਸ਼ੂਗਰ ਤੋਂ ਬਿਨਾਂ ਵੀ ਬਣ ਸਕਦਾ ਹੈ। ਤੇ ਆਪਾਂ ਹੁਣ ਮਿੱਠੇ ਵਾਲਾ ਬਣਾ ਰਹੇ ਹਾਂ, ਤੇ ਇਹਨੂੰ ਆਪਾਂ ਹੁਣ ਥੋੜ੍ਹੀ ਦੇਰ ਜੋ ਖੰਡ ਪਾਈ ਹੈ ਨਾ, ਉਸ ਤੋਂ ਬਾਅਦ ਉਹ ਵੀ ਪਾਣੀ ਛੱਡ ਗਈ ਹੈ ਤੇ ਥੋੜ੍ਹੀ ਦੇਰ ਲਈ ਇਹਨੂੰ ਚਲਾਵਾਂਗੇ, ਭੁੰਨਣ ਦੇਵਾਂਗੇ। ਉਸ ਤੋਂ ਬਾਅਦ ਮੈਂ ਥੋੜ੍ਹੇ ਜਿਹੇ ਡਰਾਈ ਫਰੂਟ ਲਏ ਨੇ, ਥੋੜ੍ਹੇ ਜਿਹੇ ਬਦਾਮ ਲਏ ਨੇ, ਕਾਜੂ ਲਏ ਹੈ ਤੇ ਥੋੜ੍ਹੀ ਜਿਹੀ ਕਿਸ਼ਮਿਸ਼ ਲਈ ਹੈ। ਤੁਸੀਂ ਆਪਣੀ ਇੱਛਾ ਦੇ ਅਨੁਸਾਰ ਕੋਈ ਵੀ ਡਰਾਈ ਫਰੂਟ ਯੂਜ਼ ਕਰ ਸਕਦੇ ਹੋ, ਜਾਂ ਤੁਸੀਂ ਡਰਾਈ ਫਰੂਟ ਤੋਂ ਬਿਨਾਂ ਵੀ ਲੌਕੀ ਦਾ ਹਲਵਾ ਬਣਾ ਕੇ ਤਿਆਰ ਕਰ ਸਕਦੇ ਹੋ। ਮੈਂ ਬਿਲਕੁਲ ਹਲਵਾਈ ਸਟਾਈਲ ਬਣਾ ਰਹੀ ਹਾਂ ਤੇ ਇਸ ਲਈ ਮੈਂ ਇਹਦੇ ਵਿੱਚ ਡਰਾਈ ਫਰੂਟ ਪਾਏ ਨੇ, ਪਰ ਮੈਂ ਇਹਨਾਂ ਨੂੰ ਫਰਾਈ ਨਹੀਂ ਕੀਤਾ, ਇਸੇ ਤਰ੍ਹਾਂ ਹੀ ਪਾਇਆ। ਤੁਸੀਂ ਉਸ ਤੋਂ ਬਿਨਾਂ ਵੀ ਬਣਾ ਸਕਦੇ ਹੋ ਤੇ ਤੁਸੀਂ ਇਹਨੂੰ ਐਜ਼ ਅ ਖੀਰ ਵੀ ਯੂਜ਼ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਥੋੜ੍ਹਾ ਥੋੜ੍ਹਾ ਜਦੋਂ ਗਿੱਲਾ ਹੈ ਨਾ, ਤੇ ਤੁਸੀਂ ਇਹਨੂੰ ਖੀਰ ਦੀ ਤਰ੍ਹਾਂ ਵੀ ਸਰਵ ਕਰ ਸਕਦੇ ਹੋ। ਪਰ ਮੈਂ ਹਲਵਾ ਬਣਾ ਰਹੀ ਹਾਂ ਨਾ, ਇਸ ਲਈ ਮੈਂ ਚੰਗੀ ਤਰ੍ਹਾਂ ਦੇ ਸੁਕਾ ਲੈਣਾ ਹੈ ਤੇ ਭੁੰਨ ਲੈਣਾ ਹੈ ਤੇ ਆਪਾਂ ਹਲਵੇ ਦੀ ਤਰ੍ਹਾਂ ਯੂਜ਼ ਕਰਨਾ। ਤੁਸੀਂ ਇਹਦੇ ਤੋਂ ਇਹਦੀ ਆਈਸਕ੍ਰੀਮ ਵੀ ਬਣਾ ਸਕਦੇ ਹੋ। ਅਗਰ ਗਰਮੀਆਂ ਵਿੱਚ ਬਣਾ ਰਹੇ ਹੋ ਨਾ ਲੌਕੀ ਤੋਂ, ਤਾਂ ਤੁਸੀਂ ਇਸੇ ਤਰ੍ਹਾਂ ਬਣਾ ਕੇ ਨਾ ਉਹਨੂੰ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਓਗੇ ਤੇ ਫਿਰ ਸੈੱਟ ਕਰੋਗੇ ਤਾਂ ਬਹੁਤ ਵਧੀਆ ਜਿਹਦੀ ਆਈਸਕ੍ਰੀਮ ਆ ਉਹ ਵੀ ਬਣ ਜਾਂਦੀ ਹੈ। ਉਹਨੂੰ ਥੋੜ੍ਹਾ ਜਿਹਾ ਆਪਾਂ ਗ੍ਰਾਈਂਡ ਕਰ ਲੈਣਾ ਤੇ ਤੁਸੀਂ ਇਹਦੀ ਬਰਫੀ ਵੀ ਬਣਾ ਸਕਦੇ ਹੋ। ਜਿਸ ਤਰ੍ਹਾਂ ਕਿ ਹਲਵਾ ਬਣ ਗਿਆ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਜਾਂ ਮਿਲਕ ਪਾਊਡਰ ਐਡ ਕਰ ਦੇਣਾ ਹੈ ਤੇ ਜਾਂ ਥੋੜ੍ਹਾ ਖੋਇਆ ਤੇ ਫਿਰ ਇਹਨੂੰ ਸੈੱਟ ਕਰ ਦੇਣਾ ਤੇ ਬਹੁਤ ਵਧੀਆ ਬਰਫੀ ਵੀ ਬਣ ਜਾਏਗੀ। ਦੀਵਾਲੀ ਤੇ ਅਗਰ ਤੁਸੀਂ ਬਰਫੀ ਜਾਂ ਹਲਵਾ ਕਿਸੇ ਵੀ ਤਰ੍ਹਾਂ ਸਰਵ ਕਰਨਾ ਚਾਹੋ ਤੇ ਕਰ ਸਕਦੇ ਹੋ। ਤੇ ਸਾਡਾ ਬਹੁਤ ਵਧੀਆ ਟੇਸਟੀ ਵਾਲਾ ਹਲਵਾਈ ਸਟਾਈਲ ਦੂਧੀ ਦਾ ਜਾਂ ਲੌਕੀ ਦਾ ਹਲਵਾ ਬਣ ਕੇ ਤਿਆਰ ਹੋ ਗਿਆ ਹੈ। ਇਹਨੂੰ ਆਪਾਂ ਸਰਵ ਕਰਾਂਗੇ। ਬਹੁਤ ਹੀ ਜਲਦੀ ਸਿਰਫ 5 ਮਿੰਟ ਵਿੱਚ ਹੀ ਸਾਡਾ ਜੋ ਹਲਵਾ ਹੈ ਬਣ ਕੇ ਤਿਆਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਅੱਛੀ ਰਿਚ ਲੁੱਕ ਆ ਰਹੀ ਹੈ ਤੇ ਇਹਨੂੰ ਅਸੀਂ ਹੁਣ ਸਰਵ ਕਰਾਂਗੇ। ਤੁਸੀਂ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਕਮੈਂਟ 'ਚ ਜ਼ਰੂਰ ਮੈਨੂੰ ਦੱਸਣਾ ਕਿ ਤੁਸੀਂ ਟਰਾਈ ਕੀਤੀ ਹੈ ਤੇ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਅਗਰ ਪਸੰਦ ਆਈ ਤਾਂ ਪਲੀਜ਼ ਲਾਈਕ the button ਜ਼ਰੂਰ ਦਬਾ ਲੈਣਾ ਤੇ ਸ਼ੇਅਰ ਕਰ ਲੈਣਾ ਆਪਣੇ ਦੋਸਤ ਤੇ ਰਿਲੇਟਿਵਸ ਦੇ ਨਾਲ। ਤੇ ਮੇਰੀ ਹੋਰ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਗਰ ਤੁਸੀਂ ਹੁਣ ਤੱਕ ਨਹੀਂ ਕੀਤਾ ਜਾਂ ਚੈਨਲ ਤੇ ਨਵੇਂ ਹੋ। ਪਲੀਜ਼ ਜ਼ਰੂਰ ਤੋਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮੇਰੀ ਵੀਡੀਓ ਦੇਖਣ ਲਈ ਤੇ ਮੈਨੂੰ ਸਪੋਰਟ ਕਰਨ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਤੇ ਇਸੇ ਤਰ੍ਹਾਂ ਹੀ ਤੁਸੀਂ ਮੇਰੀ ਹੋਰ ਜੋ ਰੈਸਪੀਜ਼ ਹੈ ਦੇਖਦੇ ਰਹਿਣਾ ਤੇ ਮੈਨੂੰ ਸਪੋਰਟ ਕਰਦੇ ਰਹਿਣਾ।